Punjab ਭਰ ਵਿੱਚ ਕਿਸਾਨਾਂ ਵੱਲੋਂ ਝੋਨੇ ਦੀ ਬਿਜਾਈ ਕੀਤੀ ਜਾ ਰਹੀ ਹੈ। ਇਸ ਦੌਰਾਨ ਸਰਕਾਰ ਵੱਲੋਂ ਕਿਸਾਨਾਂ ਨੂੰ ਸਿੱਧੀ ਬਿਜਾਈ ਕਰਨ ਲਈ ਪ੍ਰੇਰਿਆ ਜਾ ਰਿਹਾ ਹੈ, ਤਾਂ ਜੋ ਪਾਣੀ ਦੀ ਬਚਤ ਹੋ ਸਕੇ। ਸਿੱਧੀ ਬਿਜਾਈ ਕਰਨ ਦੇ ਮਾਮਲੇ ਵਿੱਚ ਮੁਕਤਸਰ ਜ਼ਿਲ੍ਹਾ ਸਭ ਤੋਂ ਮੋਹਰੀ ਹੈ। ਇੱਥੋਂ ਦੇ ਕਿਸਾਨਾਂ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹ ਲੰਬੇ ਸਮੇਂ ਤੋਂ ਸਿੱਧੀ ਬਿਜਾਈ ਕਰ ਰਹੇ ਨੇ, ਜਿਸ ਦਾ ਉਹਨਾਂ ਨੂੰ ਫਾਇਦਾ ਵੀ ਨਜ਼ਰ ਆ ਰਿਹਾ ਹੈ, ਕਿਉਂਕਿ ਸਿੱਧੀ ਬਿਜਾਈ ਦੇ ਨਾਲ ਪਾਣੀ ਦੀ ਬਚਤ ਵੀ ਹੁੰਦੀ ਹੈ ਤੇ ਝਾੜ ਵੀ ਵਧੀਆ ਨਿਕਲ ਆਉਂਦਾ ਹੈ। ਇਸ ਦੇ ਨਾਲ ਹੀ ਸਰਕਾਰ ਵੱਲੋਂ ਵੀ ਕਿਸਾਨਾਂ ਨੂੰ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦੇਣ ਦਾ ਵਾਅਦਾ ਕੀਤਾ ਗਿਆ ਹੈ।
ਸਿੱਧੀ ਬਿਜਾਈ ਅਸੀਂ ਕਾਫੀ ਟਾਈਮ ਤੋਂ ਕਰ ਰਹੇ ਹਾਂ ਜੀ। ਅਸੀਂ ਦੋ ਹਜ਼ਾਰ ਨੌ 'ਚ ਸ਼ੁਰੂ ਕੀਤੀ ਸਿੱਧੀ ਬਿਜਾਈ ਅਤੇ ਲਗਾਤਾਰ ਕਰਦੇ ਆ ਰਹੇ ਹਾਂ ਜੀ ਦੋ ਹਜ਼ਾਰ ਨੌ ਤੋਂ, ਅਤੇ ਇਸ ਵਾਰ ਵੀ ਸਾਰਾ ਹੀ ਹੈ, ਤਕਰੀਬਨ ਹਰ ਸਾਲ ਸਾਰਾ ਹੀ ਬਿਜਾਈ ਕਰਦੇ ਹਾਂ। ਇਹਦੇ 'ਚ ਜਿਵੇਂ ਪਾਣੀ ਦੀ ਬਹੁਤ ਬੱਚਤ ਹੋ ਜਾਂਦੀ ਹੈ, ਲੇਬਰ ਦੀ ਕੋਈ ਸਮੱਸਿਆ ਨਹੀਂ ਹੈਗੀ ਹੈ ਅਤੇ ਇਹਦੇ 'ਚ ਬੱਚਤ ਹੀ ਬੱਚਤ ਹੈ। ਜਿਵੇਂ ਜ਼ਮੀਨ ਦੇ ਵਿੱਚ ਵੀ ਪਾਣੀ ਖੜ੍ਹਾ ਨਹੀਂ ਰਹਿੰਦਾ ਗਾ ਅਤੇ ਉਹ ਇੱਕ ਤਰ੍ਹਾਂ ਦਾ ਜਿਹੜਾ ਜ਼ਮੀਨ ਦੇ ਵਿੱਚ ਹਾਰਡ ਪੈਨ ਬਣ ਰਹੀ ਹੈ, ਉਹ ਵੀ ਉਹਦਾ ਵੀ ਫਾਇਦਾ ਹੁੰਦਾ ਕੱਦੂ ਨਾਲ, ਉਹ ਕੱਦੂ ਦੀ ਲੋੜ ਨਹੀਂ ਪੈਂਦੀ ਗੀ। ਇਹ ਡੀ ਐਸ ਆਰ ਸਾਡੇ ਲਈ ਤਾਂ ਕਾਫੀ ਚੰਗੀ ਸਾਬਤ ਹੋਈ ਹੈ ਅਤੇ ਅਸੀਂ ਲਗਾਤਾਰ ਕਰ ਰਹੇ ਹਾਂ।
ਕਿੰਨੇ ਕਿੱਲੇ, ਕਿੰਨੀ ਜ਼ਮੀਨ ਕੀਤੀ ਹੈ ਤੁਹਾਡੇ ਵੱਲੋਂ?
ਮੇਰੇ ਕੋਲ ਇੱਕੀ ਬਾਈ ਏਕੜ ਆ, ਤਕਰੀਬਨ ਸਾਰੀ ਬਿਜਾਈ ਕਰਦੇ ਹਾਂ ਜੀ, ਸਾਰੇ ਖੇਤ ਬਿਜਾਈ ਕੀਤਾ ਜੀ।
ਉਹਦਾ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹ ਕਹੂੰਗਾ ਵੀ ਵਧੀਆ ਸਿੱਧੀ ਬਿਜਾਈ, ਇਹਦੇ 'ਚ ਜਿਵੇਂ ਲੇਬਰ ਦੀ ਸਮੱਸਿਆ ਆ ਰਹੀ ਆ ਹੁਣ, ਅਤੇ ਉਸ ਤਰ੍ਹਾਂ ਸਿੱਧੀ ਬਿਜਾਈ 'ਚ ਲੇਬਰ ਦੀ ਜ਼ਰੂਰਤ ਨਹੀਂ। ਸੁੱਕੇ ਖੇਤ 'ਚ ਬਾਕੀ ਕੱਦੂ ਕਰਨਾ ਪਾਣੀ ਦੇ ਵਿੱਚ, ਉਹ ਵੀ ਇੱਕ ਬੰਦਾ ਪਜਲ ਰਹਿੰਦਾ ਅਤੇ ਇਹ ਸੁੱਕੇ ਖੇਤ 'ਚ ਬਿਜਾਈ ਕਰ ਦੇਣੀ ਹੈ, ਸੁੱਕੇ ਖੇਤ ਸਾਰੇ ਕੰਮ ਹੁੰਦੇ ਆ, ਬਹੁਤ ਵਧੀਆ, ਪਾਣੀ ਦੀ ਬਚਤ ਹੈ, ਵਾਤਾਵਰਨ ਦੀ ਵੀ ਬਚਤ ਹੈ। ਜਿਵੇਂ ਪਾਣੀ ਖੜ੍ਹਾ ਰਹਿੰਦਾ, ਜਿਵੇਂ ਮੀਥੇਨ ਗੈਸ ਬਣ ਰਹੀ ਹੈ, ਅਤੇ ਉਹ ਇਸ ਕਰਕੇ ਸਿੱਧੀ ਬਿਜਾਈ ਮੈਂ ਤਾਂ ਕਹੂੰਗਾ ਵੀ ਜ਼ਿਆਦਾ ਤੋਂ ਜ਼ਿਆਦਾ ਲੋਕ ਸਿੱਧੀ ਬਿਜਾਈ ਵਾਲੇ ਪਾਸੇ ਆਉਣ। ਜਿਵੇਂ ਹੁਣ ਸਰਕਾਰ ਵੀ ਪੰਦਰਾਂ ਸੌ ਰੁਪਈਆ ਦੇ ਰਹੀ ਹੈ, ਉਹ ਵੀ ਬੈਨੀਫਿਟ ਹੈ, ਖਰਚੇ ਬਚ ਰਹੇ ਹੈ।
ਮਹਿਕਮਾ ਸਹਿਯੋਗ ਦਿੰਦਾ।
ਝਾੜ ਦਾ ਵੀ ਕੋਈ ਫਰਕ ਪੈਂਦਾ ਕਿਸੇ ਦਾ?
ਝਾੜ ਇਹਦੇ 'ਚ ਵੱਧਦਾ ਸਗੋਂ ਦੀ ਦੂਸਰੇ ਖਰਚੇ ਘੱਟ ਜਾਂਦੇ ਆ। ਜਿਵੇਂ ਇਹਦੇ 'ਚ ਜਿਹੜੀ ਹੈ ਬਿਮਾਰੀਆਂ, ਕੀੜੇ ਮਕੌੜੇ ਉਹ ਘੱਟ ਆਉਂਦੇ ਆ, ਕਿਉਂਕਿ ਇਹਦੇ 'ਚ ਫਸਲਾਂ ਲਵੀ ਨਹੀਂ ਰਹਿੰਦੀ ਬਹੁਤ ਆ, ਉਹਦੇ ਕਰਕੇ ਜਿਹੜੇ ਕੀੜੇ ਮਕੌੜੇ ਬਹੁਤ ਘੱਟ ਆਉਂਦੇ ਆ। ਝਾੜ ਆ ਤਕਰੀਬਨ ਬਰਾਬਰ ਆ, ਨਹੀਂ ਵੱਧ ਵੀ ਆ ਸਕਦਾ ਜੀ।
ਫਾਇਦਾ ਇਸ ਦੇ ਇੱਕ ਤਾਂ ਪਾਣੀ ਦੀ ਬਚਤ ਹੈ ਜੀ, ਦੂਜੀ ਗੱਲ ਆ ਲੇਬਰ ਤੋਂ ਵੀ ਬਚਤ ਹੈਗੀ ਆ, ਤੀਜਾ ਹੈਗਾ ਵੀ ਬੰਦਾ ਸੌ ਆਪਣਾ ਵਾਹਣ ਸੁੱਕ ਜੇ ਪਣਾ ਕੁਛ ਹੋ ਜੇ ਜੀ, ਪੰਦਰਾਂ ਦਿਨਾਂ ਦਾ ਪਾਣੀ ਲੱਗ ਜੇ ਪਣਾ ਕਿੰਨੇ ਕੁ ਲੱਗ ਜੇ, ਇਹੀ ਫਾਇਦਾ ਜੀ। ਬਾਕੀ ਬਿਮਾਰੀਆਂ ਬਹੁਤ ਘੱਟ ਆ ਰਹੀਆਂ ਜੀ।
ਕਿੰਨਾ ਬੀਜਿਆ ਤੁਹਾਡੇ ਵੱਲੋਂ? ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ, ਮਹਿਕਮੇ ਵੱਲੋਂ ਕਿਸ ਤਰ੍ਹਾਂ ਸਮਝਿਆ ਕੀਤਾ?
ਗਿਆਰਾਂ ਬਾਰਾਂ ਕਿੱਲੇ ਬੀਜੇ ਆ ਜੀ। ਹਾਂਜੀ,
ਮਹਿਕਮੇ ਵੱਲੋਂ ਕਿਸ ਤਰ੍ਹਾਂ ਸਹਿਯੋਗ ਰਿਹਾ ਤੁਹਾਡਾ?
ਬਹੁਤ ਵਧੀਆ ਸੰਯੋਗ ਰਿਹਾ ਜੀ। ਪਿੰਡ ਵਿੱਚ ਲੱਗਦੇ ਆ ਸਾਰੇ ਡਾਕਟਰ ਆਉਂਦੇ, ਪੁੱਛਦੇ ਦੱਸਦੇ, ਸਾਰਾ ਕੁਝ ਦੱਸਦੇ ਆ ਜੀ।
ਉਹ ਪੂਰਾ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਤਾਂ ਨਾ ਇਹੀ ਸਿੱਧੀ ਬਿਜਾਈ ਕਰੋ ਜਿੱਥੇ ਸਹੀ ਪਾਣੀ ਹੈਗਾ। ਮੰਨ ਲਈ ਗੱਲ ਪਾਣੀ ਬਹੁਤ ਘੱਟ ਲੋੜ, ਜਿੱਥੇ ਮੰਨ ਲਈ ਪਾਣੀ ਘੱਟ ਆ ਉੱਥੇ ਚੱਲ ਲੱਗਣਾ ਚਾਹੀਦਾ ਦੂਜਾ ਝੋਨਾ। ਬਾਕੀ ਜਿੱਥੇ ਪਾਣੀ ਸਹੀ ਆ ਉੱਥੇ ਤਾਂ ਬੀਜੋ ਜੀ, ਸਹੀ ਜ਼ਮੀਨਾਂ ਦੇ ਥਾਂ, ਭਾਰੀਆਂ ਜ਼ਮੀਨਾਂ 'ਤੇ।
ਅਸੀਂ ਮੁਕਤਸਰ ਜ਼ਿਲ੍ਹੇ ਦੇ ਵਿੱਚ ਤਕਰੀਬਨ ਹਰ ਪਿੰਡ ਦੇ ਵਿੱਚ ਕੈਂਪ ਲਾਇਆ, ਸਿੱਧੀ ਬਿਜਾਈ ਨੂੰ ਪ੍ਰਮੋਟ ਕੀਤਾ। ਸਿੱਧੀ ਬਿਜਾਈ ਜਿੱਥੇ ਪਾਣੀ ਦੀ ਹੇਠਲੇ ਪਾਣੀ ਨੂੰ ਬਚਾਉਣ ਵਾਸਤੇ ਇੱਕ ਕਾਰਗਰ ਤਕਨੀਕ ਸਾਬਤ ਹੋਈ ਹੈ ਅਤੇ ਉੱਥੇ ਜਿਹੜਾ ਰੀਚਾਰਜ ਉਹ ਵੀ ਜ਼ਿਆਦਾ ਹੁੰਦਾ। ਆਪਣੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਇੱਕ ਸਮੱਸਿਆ ਇਹ ਹੈ ਕਿ ਜਦੋਂ ਮੀਂਹ ਆ ਜਾਏ, ਉਹਨੂੰ ਹੜ੍ਹ ਵਰਗੀ ਸਥਿਤੀ ਬਣ ਜਾਂਦੀ ਹੈ, ਪਾਣੀ ਥੱਲੇ ਨਹੀਂ ਜੀਰਦਾ, ਉਹਦੇ 'ਚੋਂ ਵੀ ਇਹਦੀ ਰੋਕਥਾਮ ਹੁੰਦੀ ਹੈ, ਇਹਦੇ 'ਚ ਫਾਇਦਾ ਮਿਲਦਾ ਆਪਾਂ ਨੂੰ। ਦੂਜਾ ਇਹ ਹੈ, ਇਸ ਵਾਰੀ ਜਿਹੜੀ ਔੜ ਲੱਗੀ ਹੈ, ਜਿਹੜਾ ਹੁਣ ਮੀਂਹ ਪਿਆ, ਇਹ ਤੋਂ ਪਹਿਲਾਂ ਜਿਹੜਾ ਔੜ ਔੜ ਦਾ ਸੀਜ਼ਨ ਸੀ, ਜਿੱਥੇ ਵੀ ਆਪਾਂ ਕੱਦੂ ਕਰਕੇ ਝੋਨਾ ਲਾਇਆ, ਉੱਥੇ ਦੇਖਣ ਨੂੰ ਮਿਲਿਆ ਕਿ ਲੋਕਾਂ ਦਾ ਬੜਾ ਬੁਰਾ ਹਾਲ ਸੀ। ਜਿੱਥੇ ਸਿੱਧੀ ਬਿਜਾਈ ਕੀਤੀ ਹੈ, ਉੱਥੇ ਪਾਣੀ ਦੀ ਬੱਚਤ ਸ਼ਰੇਆਮ ਦਿਖ ਦਿਖ ਰਹੀ ਸੀ। ਉੱਥੇ ਜਿਹੜਾ ਫਸਲਾਂ ਸੀਗੀਆਂ ਉਹ ਫਿਰ ਵੀ ਕੁਛ ਹੱਦ ਤੱਕ ਠੀਕ ਖੜ੍ਹੀਆਂ ਸੀਗੀਆਂ। ਹੁਣ ਮੀਂਹ ਪੈ ਗਿਆ, ਹੁਣ ਸਾਰੇ ਖੇਤ ਵਧੀਆ ਹੋ ਜਾਣਗੇ। ਸਿੱਧੀ ਬਿਜਾਈ ਮੁਕਤਸਰ ਜ਼ਿਲ੍ਹੇ ਦੇ ਵਿੱਚ ਪਿਛਲੀ ਵਾਰੀ ਪੰਤਾਲੀ ਸੌ ਕਿਸਾਨਾਂ ਨੇ ਕੀਤੀ ਸੀਗੀ, ਜਿਹੜੀ ਉਹ ਔਨਲਾਈਨ ਰਜਿਸਟਰ ਕੀਤੀ ਸੀ, ਅਤੇ ਜਿਹੜੀ ਇਸ ਵਾਰੀ ਵੱਧ ਕੇ ਛੇ ਹਜ਼ਾਰ ਤੋਂ ਉੱਤੇ ਹੋ ਗਈ ਹੈ ਅਤੇ ਹਜੇ ਵੀ ਲੋਕ ਕਰ ਰਹੇ ਹੈ।
ਕੀ ਸੰਦੇਸ਼ ਕੀ ਦੇਣਾ ਚਾਹੋਗੇ?
ਸੰਦੇਸ਼ ਅਸੀਂ ਇਹੀ ਚ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਵਿਭਾਗ ਦੀਆਂ ਸਕੀਮਾਂ, ਸ Punjab ਸਰਕਾਰ ਦਾ ਜਿਹੜਾ ਪ੍ਰਸੋਹਤ ਰਾਸ਼ੀ ਪੰਦਰਾਂ ਸੌ ਰੁਪਈਆ ਦੇਣ ਦਾ ਜਿਹੜਾ ਇੱਕ ਸਕੀਮ ਚੱਲੀ ਹੈ, ਉਹ ਵੱਧ ਤੋਂ ਵੱਧ ਲੋਕ ਲ ਇਹਦਾ ਲਾਭ ਲੈਣ, ਸਿੱਧੀ ਬਿਜਾਈ ਬੀਜਣ ਅਤੇ ਪਾਣੀ ਬਚਾਉਣ।